ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਜਿਹੜੇ ਪਹਿਲਾਂ ਲੈ ਕੇ ਆਏ ਸੀ ਆਪਾਂ, ਕਲਰ ਕ੍ਰਸ਼ ਕਾਟਨ ਦੇ ਵਿੱਚ ਤੇ ਟੈਬੀ ਲਾਈਨਿੰਗ ਦੇ ਵਿੱਚ ਤੇ ਚਿਸਟਾ ਬਟਰ ਕਾਟਨ ਦੇ ਵਿੱਚ। ਜਿਹੜੇ ਪਹਿਲਾਂ ਵਾਲੇ ਕਲਰ ਸੂਟ ਸੀਗੇ ਆਪਣੇ, ਸਿੰਗਲ ਸਿੰਗਲ ਸੂਟ ਸੀ ਜੀ, ਉਹ ਸਾਰੇ ਸੇਲ ਹੋ ਗਏ। ਆਪਾਂ ਹੁਣ ਦੁਬਾਰਾ ਤੋਂ ਫਿਰ ਸੇਮ ਡਿਜ਼ਾਈਨ, ਸੇਮ ਕਲਰ ਨੇ ਜਿਹੜੇ ਰਿਪੀਟ ਦੇ ਵਿੱਚ ਲਿਆਂਦੇ ਨੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਕਲਰ ਪਸੰਦ ਹੈ ਜੀ, ਤਾਂ ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਤਾ ਕੀ ਹੈ, ਹੁਣ ਇਹ ਸਿੰਗਲ ਸਿੰਗਲ ਸੂਟ ਹੈ ਜੀ, ਇਸ ਤੋਂ ਬਾਅਦ ਹੋ ਸਕਦਾ ਵੀ ਸੇਮ ਕਲਰ ਨਾ ਮਿਲੇ। ਹੁਣ ਦੂਸਰੀ ਵਾਰ ਆਪਾਂ ਰਿਪੀਟ ਦੇ ਵਿੱਚ ਲੈ ਆਏ ਹਾਂ। ਤੇ ਤੁਹਾਨੂੰ ਪਤਾ 15 ਦਿਨ ਦੇ ਵਿੱਚ ਬਾਅਦ ਉਹਨਾਂ ਡਿਜ਼ਾਈਨ ਬਦਲ ਜਾਂਦਾ ਹੈ, ਫੈਬਰਿਕ ਬਦਲ ਜਾਂਦੀ ਹੈ। ਇਸ ਕਰਕੇ ਤੁਹਾਨੂੰ ਰਿਕੁਐਸਟ ਹੈ, ਤੁਸੀਂ ਜਲਦੀ ਤੋਂ ਜਲਦੀ ਆਪਣੇ ਸੂਟ ਆ ਜਿਹੜੇ ਕਨਫਰਮ ਕਰ ਸਕਦੇ ਹੋ। ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਮੈਚਿੰਗ ਸਲਵਾਰਾਂ ਨਾਲ ਹੋਣਗੇ ਜੀ। ਜੇ ਤੁਸੀਂ ਆਲ ਓਵਰ ਲੈਣੇ ਨੇ ਤਾਂ ਉਹਨਾਂ ਦਾ ਪ੍ਰਾਈਸ ਵੱਧ ਜੂਗਾ ਥੋੜ੍ਹਾ ਜਿਹਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ, ਉੱਥੇ ਹਰ ਤਰ੍ਹਾਂ ਦੇ ਆਪਣੇ ਸੂਟ ਪਾਏ ਹੁੰਦੇ ਨੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਸਾਰਿਆਂ ਤੋਂ ਪਹਿਲਾਂ ਸੂਟ ਦਿਖਾਉਣੇ ਆਪਾਂ ਤੁਹਾਨੂੰ। ਥੋੜ੍ਹੀ ਜਿਹੀ ਸ਼ਾਈਨਿੰਗ ਵਾਲੀ ਤੁਹਾਨੂੰ ਕ੍ਰਸ਼ ਮਿਲੂਗੀ ਜੀ। ਦੇਖੋ, 2.5 ਮੀਟਰ ਦੀ ਕੱਟ ਹੈ। ਇਹ ਆਪਾਂ ਮੈਚਿੰਗ ਸੂਟ ਕਰੇ ਨੇ ਜੀ। ਜੇ ਤੁਸੀਂ ਆਲ ਓਵਰ ਲੈਣਾ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਫਰੋਜ਼ੀ ਕਲਰ ਦੀ ਰੱਖੀ ਹੈ ਸਲਵਾਰ। ਇਸ ਵਿੱਚ ਕਲਰ ਚਾਰ ਪੰਜ ਨੇ। ਜੋ ਵੀ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈਂਦੇ ਜਾਓ, WhatsApp ਤੇ ਮੈਸੇਜ ਕਰ ਦਿਓ ਜੀ। ਬਹੁਤ ਵਧੀਆ ਸਿੰਪਲ ਸੋਬਰ ਜਿਹੇ ਕਲਰ ਨੇ। ਦੇਖੋ, ਇਸ ਤਰ੍ਹਾਂ ਦਾ ਇਹ ਸਕਿਨ ਰਸਟ ਦਾ ਕੰਬੀਨੇਸ਼ਨ ਹੈ ਜੀ। ਡਿਜ਼ਾਈਨਿੰਗ ਬਣੀ ਹੋਈ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦੀ ਆਪਾਂ ਨੇ ਨਾਲ ਦੀ ਰਸਟ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਦੂਜਾ ਕਲਰ ਆ ਗਿਆ ਜੀ। ਤੀਸਰਾ ਕਲਰ ਆ ਗਿਆ ਜੀ ਆਪਣੇ ਕੋਲੇ ਮਸਟਰਡ ਕਲਰ। ਇਹ ਤੁਹਾਨੂੰ ਕਾਟਨ ਮਸਲੀਨ ਦੇ ਵਿੱਚ ਸੂਟ ਮਿਲਣਗੇ, ਹਾਂ ਸੌਰੀ, ਇਹ ਤੁਹਾਨੂੰ ਕ੍ਰਸ਼ ਮਸਲੀਨ ਦੇ ਵਿੱਚ ਸੂਟ ਮਿਲਣਗੇ ਜੀ। ਦੇਖੋ ਜੀ, ਇਹ ਹੋ ਗਿਆ ਮਸਟਰਡ ਕਲਰ ਹੋ ਗਿਆ, ਇਹਦੇ ਨਾਲ ਆਪਾਂ ਨੇ ਮਸਟਰਡ ਕਲਰ ਦੀ ਹੀ ਰੱਖੀ ਹੈ ਸਲਵਾਰ। ਬਹੁਤ ਵਧੀਆ ਸੂਟ ਨੇ, ਬਹੁਤ ਵਧੀਆ ਡਿਜ਼ਾਈਨਦਾਰ ਨੇ। ਜੇ ਤੁਸੀਂ ਕੋਈ ਹਲਕੀ ਹੈ ਨਾ ਛੋਟੀ ਮੋਟੀ ਪਾਰਟੀ ਦੇ ਵਿੱਚ ਪਾ ਕੇ ਜਾਣੇ ਨੇ, ਉੱਥੇ ਵੀ ਤੁਸੀਂ ਪਾ ਸਕਦੇ ਹੋ। ਕਲਰ ਨੇ ਜਿਹੜੇ ਬਹੁਤ ਪਿਆਰੇ ਕਲਰ ਨੇ, ਜ਼ਿਆਦਾ ਭੜਕੀਲੇ ਨਹੀਂ ਹੈਗੇ, ਸਿੰਪਲ ਸੋਬਰ ਜਿਹੇ ਕਲਰ ਨੇ। ਦੇਖੋ ਜੀ, ਇਹ ਹੋ ਗਿਆ ਪਿਸਤਾ ਕਲਰ। ਇੱਕ ਕਲਰ ਇਹਦੇ ਵਿੱਚ ਹੈਗਾ ਜੀ ਬਲੈਕ ਕਲਰ। ਇਹ ਸਾਰੇ ਸੂਟਾਂ ਦਾ ਸੇਮ ਪ੍ਰਾਈਜ਼ ਰਹੂਗਾ ਜੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਬਲੈਕ ਸੂਟ ਤੱਕ ਸੇਮ ਪ੍ਰਾਈਜ਼ ਰਹੂ। ਉਸ ਤੋਂ ਬਾਅਦ ਵਾਲੇ ਸੂਟ ਨੇ ਜਿਹੜੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਉਹਨਾਂ ਦੇ ਅਲੱਗ-ਅਲੱਗ ਰੇਟ ਹੋਣਗੇ। ਦੇਖੋ ਜੀ, ਇਹ ਆ ਗਏ ਜੀ ਕ੍ਰਸ਼ ਮਸਲੀਨ ਦੇ ਵਿੱਚ ਸੂਟ ਨੇ। ਇਹਦੇ ਤੁਸੀਂ ਚਾਹੇ ਚਾਹੋ ਤਾਂ ਕੱਲੀ ਕਮੀਜ਼ ਦੇ ਉੱਪਰ ਹਨਾ ਲਾਈਨਿੰਗ ਲਾ ਸਕਦੇ ਹੋ ਤੇ ਸਲਵਾਰ ਦੇ ਉੱਪਰ ਨਹੀਂ ਵੀ ਲਗਵਾਉਣੀ ਤਾਂ ਨਾ ਲਗਵਾਓ। ਜੇ ਤੁਹਾਨੂੰ ਐ ਵਧੀਆ ਲੱਗਦਾ ਵੀ ਚਲ ਥੋੜ੍ਹਾ ਜਿਹਾ ਹਨਾ ਕੱਪੜਾ ਜਿਹੜਾ ਉਹਦੀ ਬੇਸ ਜੀ ਜ਼ਿਆਦਾ ਬਣ ਜਾਂਦੀ ਹੈ, ਸਪੋਰਟ ਮਿਲ ਜਾਂਦੀ ਹੈ ਲਾਈਨਿੰਗ ਦੇ ਨਾਲ ਕੱਪੜੇ ਨੂੰ, ਉਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਤੱਕ ਕੱਟ ਜਾਂਦਾ। ਇਸ ਕਰਕੇ ਇਕੱਲੇ ਤੁਸੀਂ ਜੇ ਸਾਰੀ ਤੇ ਨਹੀਂ ਲਾਉਣੀ ਚਾਹੁੰਦੇ ਤਾਂ ਤੁਸੀਂ ਚਾਹੇ ਇਕੱਲੇ ਗੋਡਿਆਂ ਦੇ ਉੱਪਰ ਲਾ ਸਕਦੇ ਹੋ। ਜੇ ਤੁਸੀਂ ਇਹਦੇ ਨਾਲ ਸਲਵਾਰਾਂ ਤੇ ਵਰਕ ਕਰਵਾਉਣਾ ਜੀ, ਸੇਮ ਡਿਜ਼ਾਈਨ ਦਾ ਸੇਮ ਕਲਰ ਲਾ ਕੇ, ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ।
ਦੇਖੋ ਜੀ, ਪੰਜ ਕਲਰ ਨੇ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਪ੍ਰਿੰਟ ਸੂਟਾਂ ਦਾ ਆਰਡਰ ਹੈ ਜਿਹੜਾ ਤੁਸੀਂ ਜਲਦੀ ਕਨਫਰਮ ਕਰ ਦਿਆ ਕਰੋ। ਪਤਾ ਕੀ ਹੈ, ਪ੍ਰਿੰਟ ਸੂਟ ਦਾ ਸੇਮ ਡਿਜ਼ਾਈਨ ਕਲਰ ਮਿਲਣਾ ਬਹੁਤ ਮੁਸ਼ਕਲ ਹੋ ਜਾਂਦਾ। ਦੇਖੋ ਜੀ, ਤਿੰਨ ਕਲਰ ਹੋ ਗਏ, ਚੌਥਾ ਕਲਰ ਆ ਗਿਆ ਜੀ। ਆਪਾਂ ਸਾਰੇ ਵੀਡੀਓ ਦੇ ਵਿੱਚ ਦੁਬਾਰਾ ਤੋਂ ਤੁਹਾਨੂੰ, ਇਸ ਲਈ ਮੈਂ ਬਾਅਦ ਦੇ ਵਿੱਚ ਚੱਕ ਦਿੰਦੀ ਹਾਂ, ਫਿਰ ਤੁਹਾਨੂੰ ਇੱਕ ਵਾਰ ਜੇ ਨਹੀਂ ਪਤਾ ਲੱਗਦਾ ਤਾਂ ਤੁਸੀਂ ਦੁਬਾਰਾ ਤੋਂ ਦੇਖ ਸਕਦੇ ਹੋ। ਇਹ ਫੈਬਰਿਕ ਦੀ ਜ਼ਿੰਮੇਵਾਰੀ ਹੋਊਗੀ ਜੀ ਤੁਹਾਡੇ ਤੱਕ ਪਹੁੰਚਣ ਤੇ। ਤੁਹਾਨੂੰ ਕੋਈ ਵੀ ਕਿਸੇ ਪਾਰਸਲ ਵਾਲੇ ਨੂੰ ਪੈਸਾ ਦੇਣ ਦੀ ਲੋੜ ਨਹੀਂ। ਅਸੀਂ ਇੱਥੋਂ ਹੀ, ਤੁਸੀਂ ਐਡਰੈਸ ਸੈਂਡ ਕਰ ਦਿਓ, ਤੁਹਾਡੇ ਘਰ ਤੱਕ ਸੂਟ ਪਹੁੰਚ ਜੂਗਾ। ਇਹ ਨਹੀਂ ਹੈਗਾ ਵੀ ਤੁਸੀਂ ਕਿਤੋਂ ਬਾਜ਼ਾਰ ਤੋਂ ਫੜਨਾ। ਦੇਖੋ ਜੀ, ਇਹ ਸੂਟ ਹੋ ਗਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਟੈਬੀ ਲਾਈਨਿੰਗ ਦੇ ਵਿੱਚ ਦੁਪੱਟਿਆਂ ਨਾਲ ਵੀ ਸੂਟ ਨੇ। ਇਹ ਵਿਦਆਊਟ ਦੁਪੱਟਾ ਸੂਟ ਹੈ। ਦੇਖੋ, ਇਹਦੇ ਵਿੱਚ ਕਲਰ ਕਾਫੀ ਨੇ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਹੈਗਾ ਜੀ ਮਜੈਂਟਾ ਕਲਰ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਟੈਬੀ ਲਾਈਨਿੰਗ ਦੁਪੱਟੇ ਵਾਲਾ ਸੂਟ ਹੈ ਜਿਹੜਾ, ਥੋੜਾ ਜਿਹਾ ਉਹ ਕੋਸਟਲੀ ਪੈ ਜਾਂਦਾ। ਜੇ ਵਿਦਆਊਟ ਦੁਪੱਟਾ ਲਵਾਂਗੇ ਆਪਾਂ ਨੂੰ ਉਹਦਾ ਪ੍ਰਾਈਸ ਘੱਟ ਰਹੂਗਾ। ਦੇਖੋ ਜੀ, ਇਹ ਸੂਟ ਆ ਗਿਆ ਟੈਬੀ ਲਾਈਨਿੰਗ ਦੇ ਵਿੱਚ। ਇਹ ਸੂਟ ਆ ਗਿਆ ਜੀ ਟੈਬੀ ਲਾਈਨਿੰਗ ਦੇ ਵਿੱਚ। ਇਹ ਸੂਟ ਦਾ ਪ੍ਰਾਈਸ ਰਹੂਗਾ ਤੁਹਾਨੂੰ 2000 ਰੁਪਏ। ਜੇ ਤੁਸੀਂ ਦੁਪੱਟਾ ਨਾਲ ਲਗਾਓਗੇ ਜੀ, ਦੁਪੱਟਾ ਟਾਈ ਡਾਈ ਦੁਪੱਟਾ ਮਿਲੂਗਾ ਤੁਹਾਨੂੰ ਤਿੰਨ ਕਲਰ ਦਾ, ਡਿਜ਼ਾਈਨਦਾਰ ਦੁਪੱਟਾ ਬਣਾ ਕੇ ਦੇਵਾਂਗੇ ਆਪਾਂ। ਜਿਵੇਂ ਪਹਿਲਾਂ ਕਈ ਦਿਨ ਹੋ ਗਏ ਉਹਦੇ ਆਪਾਂ ਇਕੱਲੇ ਸੂਟਾਂ ਦੀ ਬਣਾਈ ਸੀ ਟੈਬੀ ਲਾਈਨਿੰਗ ਦੀ, ਉਹਨਾਂ ਨਾਲ ਦੁਪੱਟੇ ਵੀ ਸੀ। ਸੇਮ ਦੁਪੱਟਾ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਟੈਬੀ ਦਾ ਹੀ ਦੁਪੱਟਾ ਮਿਲੂਗਾ ਜੀ, 2.5 ਮੀਟਰ ਦਾ ਖੁੱਲਾ ਡੁੱਲਾ। ਦੇਖੋ ਜੀ, ਇਸ ਤੋਂ ਬਾਅਦ ਆ ਗਏ ਜੀ ਪਿਸਤਾ ਦੇ ਵਿੱਚ ਸੂਟ ਇਹ। ਇਹਦਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਸਰਦਈ ਜਿਹਾ ਕਲਰ, ਆਪਾਂ ਇਹਨੂੰ ਫਰੋਜੀ ਨਹੀਂ ਕਹਿ ਸਕਦੇ। ਇਸ ਤਰ੍ਹਾਂ ਇਹਦੇ ਨਾਲ ਆਪਾਂ ਨੇ ਆਫ ਵਾਈਟ ਰੱਖੀ ਹੈ ਜੀ ਸਲਵਾਰ। ਇੱਥੇ ਤੁਹਾਡੇ ਕੋਲੇ ਦੋ ਆਪਸ਼ਨ ਨੇ ਜੀ, ਚਾਹੇ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦੀ ਸਰਦਈ ਕਲਰ ਦੀ ਰੱਖ ਸਕਦੇ ਹੋ ਸਲਵਾਰ, ਚਾਹੇ ਤੁਸੀਂ ਆਫ ਵਾਈਟ ਰੱਖ ਸਕਦੇ ਹੋ। ਆਪਾਂ ਨੇ ਰੱਖੀ ਹੈ ਜੀ ਆਫ ਵਾਈਟ। ਤੇ ਜੇ ਤੁਸੀਂ ਇਹ ਆਲ ਓਵਰ ਸੂਟ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ 1850 ਰੁਪਏ। ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਤੁਹਾਨੂੰ 2500 ਰੁਪਏ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਲੈ ਸਕਦੇ ਹੋ। ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਕਲਰ ਹੋ ਗਿਆ। ਦੂਸਰਾ ਕਲਰ ਦਿਖਾਉਂਦੀ ਹਾਂ ਮੈਂ ਤੁਹਾਨੂੰ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ। ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਪਰਪਲ ਕਲਰ। ਦੇਖੋ, ਇਹਦੇ ਨਾਲ ਵੀ ਤੁਸੀਂ ਚਾਹੋ ਤਾਂ ਤੁਸੀਂ ਪਰਪਲ ਸਲਵਾਰ ਵੀ ਰੱਖ ਸਕਦੇ ਹੋ। ਜੇ ਤੁਸੀਂ ਨੇ ਇਦਾਂ ਦੀ ਆਪਾਂ ਨੇ ਰੱਖੀ ਹੈ ਇਹਦੇ ਨਾਲ ਆਫ ਵਾਈਟ ਸਲਵਾਰ, ਜੇ ਤੁਸੀਂ ਇਹ ਆਲ ਓਵਰ ਕਰਨਾ ਤਾਂ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ। ਜੇ ਤੁਸੀਂ ਪਰਪਲ ਸਲਵਾਰ ਰੱਖਣੀ ਹੈ ਉਹ ਵੀ ਰੱਖ ਸਕਦੇ ਹੋ, ਜੇ ਆਫ ਵਾਈਟ ਰੱਖਣੀ ਹੈ ਉਹ ਵੀ ਰੱਖ ਸਕਦੇ ਹੋ, ਉਹ ਤੁਹਾਡੀ ਚੋਇਸ ਰਹੂਗੀ ਜੀ। ਇਹ ਸੂਟ ਦਾ ਪ੍ਰਾਈਸ ਵੀ ਮੈਚਿੰਗ ਸੂਟ ਦਾ ਰਹੂਗਾ 1850 ਰੁਪਏ। ਜੇ ਤੁਸੀਂ ਆਲ ਓਵਰ ਸੂਟ ਲਓਗੇ ਜੀ, ਆਲ ਓਵਰ ਦਾ ਤੁਹਾਨੂੰ ਦੱਸ ਦਿੱਤਾ, ਥੋੜਾ ਜਿਹਾ ਕੋਸਟਲੀ ਪੈ ਜਾਂਦਾ ਹੈ। ਉਹ ਤੁਹਾਡੀ ਚੋਇਸ ਹੈ ਜੀ, ਜਿਵੇਂ ਦਾ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇੱਕ ਸੂਟ ਇਹ ਆ ਗਿਆ ਜੀ, ਇਹਦੇ ਵਿੱਚ ਬਲੈਕ ਦੇ ਵਿੱਚ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ।
ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਹੀ ਰੱਖੀ ਹੈ ਸਲਵਾਰ। ਜੇ ਤੁਸੀਂ ਆਲ ਓਵਰ ਕਰਨਾ ਹੈ ਤਾਂ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਇਹਦੇ ਨਾਲ ਜਾਂ ਤੁਸੀਂ, ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆ ਜਿਹੜਾ, ਇਹਦੇ ਵਿੱਚ ਇੱਕ ਹੋਰ ਕਲਰ ਵੀ ਲਾ ਸਕਦੇ ਹਾਂ ਸਲਵਾਰ ਦਾ, ਇਸ ਤਰ੍ਹਾਂ ਦਾ ਕਰੀਮ ਆਫ ਵਾਈਟ ਜਿਹਾ ਜੀ। ਜੇ ਤੁਸੀਂ ਗੋਲਡਨ ਜੇ ਉਸ ਤੇ ਆ ਗਿਆ, ਜੇ ਤੁਸੀਂ ਇਸ ਤਰ੍ਹਾਂ ਦੀ ਰਖਵਾਉਣੀ ਹੈ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ, ਜੇ ਬਲੈਕ ਰੱਖਣੀ ਹੈ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ। ਦੇਖੋ ਜੀ, ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਜਿਹੜੀ ਚੀਜ਼ ਦੱਸ ਕੇ ਦੇਵਾਂਗੇ ਤੁਹਾਡੇ ਤੱਕ ਉਹੀ ਪਹੁੰਚੂਗੀ, ਹੈ ਨਾ। ਇਹ ਨਹੀਂ ਹੈਗਾ ਵੀ ਅਸੀਂ ਕੋਈ ਗਲਤ ਚੀਜ਼ ਭੇਜਾਂਗੇ। ਸੇਮ ਥੋੜਾ ਮੋਟਾ ਕਲਰ ਦਾ ਜੇ ਜਦੋਂ ਤੁਸੀਂ ਕਾਫੀ ਟਾਈਮ ਬਾਅਦ ਆਰਡਰ ਕਰਦੇ ਹੋ, ਸੂਟ ਸੇਲ ਹੋ ਜਾਂਦੇ ਨੇ, ਥੋੜਾ ਜਿਹਾ ਫਰਕ ਪੈ ਜਾਂਦਾ। ਇੱਕ ਇਹਦੇ ਵਿੱਚ ਹੈਗਾ ਜੀ ਇਸ ਤਰ੍ਹਾਂ ਦਾ ਰਸਟ ਕਲਰ। ਇਹ ਸੂਟ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ, ਜੇ ਤੁਸੀਂ ਮੈਚਿੰਗ ਕਰਨਾ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ। ਦੇਖੋ, ਪਹਿਲਾਂ ਇਹ ਪਿਛਲੇ ਸਾਲ ਜੀ ਇਹ ਸੂਟ ਮੈਚਿੰਗ 25-2500 ਦੇ ਸੂਟ ਸੇਲ ਹੋਏ ਨੇ। ਇਸ ਵਾਰ ਇਹ ਲੈਸ ਪ੍ਰਾਈਸ ਦੇ ਵਿੱਚ ਨੇ ਜੀ। ਅਸੀਂ ਲੈਸ ਪ੍ਰਾਈਸ ਦੇ ਵਿੱਚ ਲਾਏ ਨੇ ਜੀ, ਸਾਨੂੰ ਨਹੀਂ ਪਤਾ ਹੋਰ ਦਾ ਵੀ ਕਿੰਨੇ ਦਾ ਸੇਲ ਕਰ ਰਹੇ ਨੇ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਆਪਾਂ ਨੇ ਰੱਖੀ ਹੈ ਸਲਵਾਰ। ਜੇ ਤੁਸੀਂ ਇਹਨੂੰ ਆਲ ਓਵਰ ਲਾਉਂਗੇ ਜੀ ਤਾਂ ਤੁਹਾਨੂੰ ਪਊਗਾ ਜੀ ਇਹ 2500 ਦਾ। ਜੇ ਤੁਸੀਂ ਇਹਨੂੰ ਮੈਚਿੰਗ, ਤੁਹਾਨੂੰ ਆਲ ਓਵਰ 2500 ਦਾ ਪਊਗਾ ਜੀ, ਉਸ ਟਾਈਮ ਇਹ ਮੈਚਿੰਗ 2500 ਦਾ ਪੈ ਰਿਹਾ ਸੀ। ਜੇ ਤੁਸੀਂ ਮੈਚਿੰਗ ਕਰੋਗੇ ਤਾਂ ਤੁਹਾਨੂੰ ਪਊਗਾ ਇਹ 1850 ਰੁਪਏ ਦਾ ਜੀ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਮੈਂ ਤੁਹਾਨੂੰ 8-7 ਸੂਟ ਦਿਖਾ ਦਿੱਤੇ ਨੇ, ਜੋ ਵੀ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਪਲੀਜ਼ ਤੁਸੀਂ ਫੈਬਰਿਕ ਜਿਹੜੀ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ ਸੇਮ ਮਿਲੂਗੀ। ਨਿਊ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਸੂਟ ਆਏ ਹੋਏ ਨੇ ਜੀ, ਨਿਊ ਫੈਬਰਿਕ ਦੇ ਵਿੱਚ ਆਏ ਹੋਏ ਨੇ। ਤੁਸੀਂ ਹਰ ਇੱਕ ਵੀਡੀਓ ਦੇ, ਹਰ ਇੱਕ ਦੇ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਸਾਰਿਆਂ ਨਾਲੋਂ ਰੇਟ ਆਪਣੇ ਘੱਟ ਹੁੰਦੇ ਨੇ ਜੀ, ਤੁਹਾਨੂੰ ਵੀ ਪਤਾ ਹੈ ਨਾ। ਸਾਰੀਆਂ ਭੈਣਾਂ ਸਾਰਿਆਂ ਚੈਨਲਾਂ ਤੇ ਜਾ ਕੇ ਸਾਰਿਆਂ ਦੇ ਸੂਟ ਚੈੱਕ ਕਰਕੇ ਫੇਰ ਹੀ ਆਪਣੇ ਤੋਂ ਪੁੱਛਦੇ ਨੇ, ਹਨਾ। ਇਹ ਸੇਮ ਫੈਬਰਿਕ ਹੁੰਦੀ ਹੈ, ਤੁਹਾਨੂੰ ਸੇਮ ਫੈਬਰਿਕ ਦਿਖਾ ਕੇ ਅਸੀਂ ਫੇਰ ਕੱਪੜਾ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਜੀ, ਜੋ ਵੀ ਆਰਡਰ ਹੁੰਦਾ ਹੈ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਇਹ ਨਾ ਸੋਚਿਆ ਕਰੋ ਵੀ ਖਣੀ ਜੇ ਰੇਟ ਘੱਟ ਹੈ ਤਾਂ ਫੈਬਰਿਕ ਮਾੜੀ ਹੋਊ ਜਾਂ ਕੱਪੜਾ ਖਰਾਬ ਹੋਊਗਾ। ਇਹ ਨਹੀਂ ਹੈਗਾ। ਜਿਨ੍ਹਾਂ ਭੈਣਾਂ ਕੋਲੇ ਸਾਡੇ ਆਰਡਰ ਚਲੇ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਲੱਗ ਗਿਆ। ਪਲੀਜ਼ ਤੁਸੀਂ ਇੱਕ ਵਾਰ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਉਸ ਤੋਂ ਬਾਅਦ ਤੁਹਾਨੂੰ ਪੱਕਾ ਯਕੀਨ ਹੋ ਜੂਗਾ ਵੀ ਹਾਂ, ਕਿਵੇਂ ਦੀ ਫੈਬਰਿਕ ਹੈ ਜਿਹੜੀ ਸਾਡੇ ਕੋਲ ਤੁਹਾਡੇ ਤੱਕ ਪਹੁੰਚੂਗੀ ਜੀ। ਆਪਾਂ ਕੱਪੜੇ ਦੀ ਜ਼ਿੰਮੇਵਾਰੀ ਲੈਂਦੇ ਹਾਂ ਜੀ, ਇਹ ਨਹੀਂ ਹੋਊਗਾ ਜੇ ਕੋਈ 19-21 ਹੁੰਦੀ ਹੈ ਜਾਂ ਕੋਈ ਕੱਪੜਾ ਹੈ ਨਾ ਵੀ ਅਸੀਂ ਰੰਗ ਚੇਂਜ ਕਰਤਾ, ਅਸੀਂ ਤੁਹਾਡੇ ਕੋਲੇ ਗਲਤ ਸੂਟ ਪਹੁੰਚਾਤਾ ਜੀ, ਅਸੀਂ ਤੁਹਾਨੂੰ ਬਦਲ ਕੇ ਦੇਵਾਂਗੇ। ਪਲੀਜ਼ ਚੈਨਲ ਨੂੰ ਸਪੋਰਟ ਕਰੋ ਜੀ, ਆਪਣਾ ਇਹੀ ਉਹ ਹੈ ਨਾ, ਜੇ ਤੁਸੀਂ ਚੈਨਲ ਨੂੰ ਸਪੋਰਟ ਕਰੋਗੇ ਜੀ ਤਾਂ ਆਪਣਾ ਕੰਮ ਅੱਗੇ ਵਧੂਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਕੋਲੇ ਆਪਣਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।